ਸਵਾਗਤ ਹੈ ਜੀ ਤੁਹਾਡਾ, ਤੁਸੀਂ ਦੇਖ ਰਹੇ ਹੋ Malwa mv TV ਤੇ ਮੈਂ ਗੁਰਵਿੰਦਰ ਸਿੰਘ ਰੋਮੀ। ਟੀਮ ਮਾਲਵਾ ਤੁਹਾਨੂੰ ਭਵਾਨੀਗੜ੍ਹ ਦੇ ਵੱਖ-ਵੱਖ ਮੰਦਰਾਂ ਦੇ ਦਰਸ਼ਨ ਕਰਵਾਊਗੀ। ਬੀਤੀ ਰਾਤ ਕ੍ਰਿਸ਼ਨ ਅਸ਼ਟਮੀ ਦਾ ਪਾਵਨ ਤਿਉਹਾਰ ਜਿੱਥੇ ਪੂਰੇ ਦੁਨੀਆ ਦੇ ਅੰਦਰ ਮਨਾਇਆ ਗਿਆ, ਉੱਥੇ ਹੀ ਸੂਬੇ ਦੇ ਵੱਖ-ਵੱਖ ਹਿੱਸਿਆਂ ਵਿੱਚ, ਵੱਖ-ਵੱਖ ਸ਼ਹਿਰਾਂ ਦੇ ਮੰਦਰਾਂ ਵਿੱਚ ਇਸ ਪਾਵਨ ਤਿਉਹਾਰ ਨੂੰ ਹਰ ਵਰਗ ਦੇ ਲੋਕਾਂ ਨੇ ਰਲ ਕੇ ਮਨਾਇਆ। ਸੋ ਤਸਵੀਰਾਂ ਭਵਾਨੀਗੜ੍ਹ ਦੀਆਂ ਦਿਖਾ ਰਹੇ ਹਾਂ। ਨੌਜਵਾਨਾਂ ਦੀਆਂ ਟੁਕੜੀਆਂ ਨੇ ਆਪੋ ਆਪਣੇ ਪੱਧਰ ਤੇ, ਸਮਾਜ ਸੇਵੀਆਂ ਨੇ ਆਪੋ ਆਪਣੇ ਪੱਧਰ ਤੇ ਅਤੇ ਕਲੱਬਾਂ ਨੇ ਆਪੋ ਆਪਣੇ ਪੱਧਰ ਤੇ ਬੀਤੀ ਰਾਤ ਛਬੀਲਾਂ ਲਾਈਆਂ ਨੇ। ਉੱਥੇ ਹੀ ਵੱਖ-ਵੱਖ ਤਰ੍ਹਾਂ ਦੀਆਂ ਸਟਾਲਾਂ ਲਾਈਆਂ ਗਈਆਂ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਕਿਸੇ ਨੇ ਆਈਸਕ੍ਰੀਮ ਦੀ ਸਟਾਲ ਲਾਈ ਹੈ, ਕਿਸੇ ਨੇ ਕੇਲਿਆਂ ਦੀ ਸਟਾਲ ਲਾਈ ਹੈ। ਸੋ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਪ੍ਰਾਚੀਨ ਸ਼ਿਵ ਮੰਦਿਰ ਭਵਾਨੀਗੜ੍ਹ ਵਿਖੇ ਡਾਕਟਰ ਡੀਸੀ ਸ਼ਰਮਾ ਦੀ ਯਾਦ ਨੂੰ ਸਮਰਪਿਤ ਕੌਸ਼ੱਲਿਆ ਮੈਮੋਰੀਅਲ ਮੈਟਰਨਿਟੀ ਹਸਪਤਾਲ, ਉਹਨਾਂ ਵੱਲੋਂ, ਉਹਨਾਂ ਦੇ ਪ੍ਰਬੰਧਕਾਂ ਵੱਲੋਂ ਉਚੇਚੇ ਤੌਰ ਤੇ ਕੜੀ ਚਾਵਲ ਦਾ ਲੰਗਰ ਹੈ ਜਿਹੜਾ ਉਹ ਲਾਇਆ ਗਿਆ ਸੀ। ਉੱਥੇ ਹੀ ਕਰਨ ਗਰਗ ਉਹਨਾਂ ਵੱਲੋਂ ਗਊਸ਼ਾਲਾ ਭਵਾਨੀਗੜ੍ਹ ਵਿਖੇ ਮੇਨ ਚੌਂਕ ਦੇ ਅੰਦਰ ਆਈਸਕ੍ਰੀਮ ਦਾ, ਕੁਲਫੀਆਂ ਦਾ ਲੰਗਰ ਹੈ ਜਿਹੜਾ ਉਹ ਲਾਇਆ ਗਿਆ ਸੀ। ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇਹ ਤਸਵੀਰਾਂ ਪ੍ਰਾਚੀਨ ਸ਼ਿਵ ਮੰਦਿਰ ਭਵਾਨੀਗੜ੍ਹ ਦੀਆਂ ਨੇ। ਵੱਖ-ਵੱਖ ਮੰਦਰਾਂ ਨੂੰ ਸਜਾਇਆ ਗਿਆ। ਹਾਲਾਂਕਿ ਇਹ ਜਾਣਕਾਰੀ ਦੇ ਦਈਏ ਕਿ ਪ੍ਰਾਚੀਨ ਸ਼ਿਵ ਮੰਦਿਰ ਭਵਾਨੀਗੜ੍ਹ ਵਿਖੇ ਇਸ ਤੋਂ ਪਹਿਲਾਂ 7 ਦਿਨ ਕਥਾ ਦਾ ਪ੍ਰਵਾਹ ਚੱਲਿਆ। ਸੰਗਤਾਂ ਨੇ 7 ਦਿਨ ਕਥਾ ਦਾ ਆਨੰਦ ਮਾਣਿਆ ਅਤੇ ਕ੍ਰਿਸ਼ਨ ਅਸ਼ਟਮੀ ਦੀ ਰਾਤ ਮੌਕੇ ਭਾਵੇਂ ਕਿ ਬਰਸਾਤ ਆ ਜਾਂਦੀ ਹੈ, ਪਰ ਸੰਗਤਾਂ ਦੇ ਜਜ਼ਬੇ ਦੇ ਅੰਦਰ ਫਰਕ ਨਹੀਂ ਪੈਂਦਾ। ਬਰਸਾਤ ਦੇ ਵਿੱਚ ਵੀ ਰਾਤ ਸੰਗਤਾਂ ਦੇਖੀਆਂ ਗਈਆਂ ਨੇ। ਉੱਥੇ ਹੀ ਪੁਲਿਸ ਵੱਲੋਂ ਵੀ ਪੁਖਤਾ ਇੰਤਜ਼ਾਮ ਕੀਤੇ ਗਏ ਸੀ। ਪੁਲਿਸ ਦੇ ਆਲਾ ਅਧਿਕਾਰੀ ਬੀਤੀ ਅੱਧੀ ਰਾਤ ਤੋਂ ਉੱਪਰ ਤੱਕ ਮੁਸਤੈਦ ਦੇਖੇ ਗਏ, ਮੰਦਰਾਂ ਦੇ ਅੱਗੇ ਮੁਸਤੈਦ ਦੇਖੇ ਗਏ। ਕਿਸੇ ਵੀ ਅਣਸੁਖਾਵੀਂ ਘਟਨਾ ਨੂੰ ਰੋਕਣ ਲਈ ਆਪਣਾ ਪੂਰਾ ਤਾਣ ਲਾਇਆ ਹੋਇਆ ਸੀ। ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਨਿੱਕੇ ਨਿੱਕੇ ਬੱਚੇ ਨੇ ਜਿਹੜੇ ਉਹ ਰਾਸਲੀਲਾ ਕਰਦੇ ਨਜ਼ਰ ਆਏ ਨੇ। ਕ੍ਰਿਸ਼ਨ ਅਸ਼ਟਮੀ ਦੇ ਮੌਕੇ ਤੇ ਕ੍ਰਿਸ਼ਨ ਨੂੰ ਯਾਦ ਕਰਦੇ ਹਾਂ, ਤੁਹਾਨੂੰ ਉੱਥੇ ਹੀ ਲੈ ਚੱਲਦੇ ਹਾਂ।
ਜੈ ਸ਼੍ਰੀ ਰਾਮ, ਸਤਿ ਸ੍ਰੀ ਅਕਾਲ। ਮੈਂ ਡਾਕਟਰ ਗੌਰਵ ਸ਼ਰਮਾ, ਡਾਕਟਰ DC Sharma clinic ਅਤੇ ਕੌਸ਼ਲਿਆ ਹਸਪੀਟਲ ਵਾਲਿਆਂ ਵੱਲੋਂ ਜਨਮਾਸ਼ਟਮੀ ਦੇ ਪਾਵਨ ਤਿਉਹਾਰ ਤੇ ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ ਹਾਂ। ਧੰਨਵਾਦ।
ਜੀ, ਕੀ ਨਾਮ ਹੈ ਜੀ?
ਮੈਂ ਕਰਨ ਗਰਗ ਜੀ, ਗ੍ਰੀਨ ਚਿੱਲੀ ਸਪੋਰਟ ਭਵਾਨੀਗੜ੍ਹ ਤੋਂ।
ਜੀ ਕਰਨ ਜੀ, ਕੱਲ੍ਹ ਗਊਸ਼ਾਲਾ ਭਵਾਨੀਗੜ੍ਹ ਵਿਖੇ ਤੁਹਾਡੇ ਵੱਲੋਂ ਲੰਗਰ ਲਗਾਇਆ ਗਿਆ ਸੀ ਆਈਸਕ੍ਰੀਮ ਦਾ, ਕੀ ਕਹਿਣਾ ਚਾਹੋਗੇ?
ਹਾਂਜੀ, ਮਤਲਬ ਆਪਾਂ ਹਰ ਇੱਕ ਸਾਲ ਲਾਉਂਦੇ ਹਾਂ ਜੀ ਲੰਗਰ ਇਹ, ਮਤਲਬ ਜਨਮ ਅਸ਼ਟਮੀ ਦੇ ਮੌਕੇ।
ਜੀ।
ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਕੋਲੇ ਆਏ।
ਜੀ।
ਤੇ ਜਨਮ ਅਸ਼ਟਮੀ ਦੇ ਤਿਉਹਾਰ ਤੇ ਸਾਰਿਆਂ ਨੂੰ ਆਪਾਂ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ ਜੀ।
ਜੀ।
ਤੇ ਲੰਗਰ ਜੀ ਆਪਾਂ ਹਰ ਇੱਕ ਸਾਲ ਲਾਉਂਦੇ ਹਾਂ ਜੀ, ਆਈਸਕ੍ਰੀਮ ਦਾ ਲੰਗਰ ਇਸ ਸਾਲ ਹੀ ਲਾਉਂਦੇ ਹਾਂ ਜਨਮ ਅਸ਼ਟਮੀ ਦੇ ਤਿਉਹਾਰ ਤੇ।
ਜੀ, ਇਹ ਜਿਹੜਾ ਲੰਗਰ ਲਗਾਇਆ ਗਿਆ ਸੀ, ਇਹ ਸੁਸਾਇਟੀ ਵੱਲੋਂ ਲਗਾਇਆ ਗਿਆ ਸੀ ਜਾਂ ਤੁਹਾਡੇ ਵੱਲੋਂ ਪਰਸਨਲੀ ਲਗਾਇਆ?
ਇਹ ਆਪਾਂ ਮਤਲਬ ਗ੍ਰੀਨ ਚਿੱਲੀ ਸਪੋਰਟ ਵੱਲੋਂ ਲਗਾਇਆ ਗਿਆ ਸੀਗਾ ਜੀ, ਗਊਸ਼ਾਲਾ ਪ੍ਰਬੰਧਕ ਕਮੇਟੀ ਦਾ ਸਹਿਯੋਗ ਦੇ ਨਾਲ ਲਗਾਇਆ ਗਿਆ ਜੀ।
ਕਿੰਨੀ ਕੁ ਜਿਹੜੀ ਆਈਸਕ੍ਰੀਮ ਵਗੈਰਾ, ਕੁਲਫੀ ਵਗੈਰਾ ਲੱਗ ਗਈ ਕੱਲ੍ਹ ਤੁਹਾਡੇ?
ਆਪਾਂ ਜੀ ਨੀਅਰ ਅਬਾਊਟ 1000-1200 ਕੁਲਫੀ ਲਾਤੀ ਜੀ।
ਜੀ, ਸ਼ਹਿਰ ਵਾਸੀਆਂ ਵੱਲੋਂ ਕਿੰਨਾ ਕੁ ਜਿਹੜਾ ਹੁੰਗਾਰਾ ਮਿਲਿਆ?
ਸ਼ਹਿਰ ਵਾਸੀਆਂ ਨੂੰ ਵਧੀਆ ਹੁੰਗਾਰਾ ਸੀਗਾ ਜੀ, ਗਊਸ਼ਾਲਾ ਪ੍ਰਬੰਧਕ ਕਮੇਟੀ ਦਾ ਵੀ ਵਧੀਆ ਸਹਿਯੋਗ ਸੀਗਾ ਜੀ ਆਪਾਂ ਨੂੰ।
ਜੀ।
ਲੋਕਲ ਹੀ ਆ ਭਵਾਨੀਗੜ੍ਹ ਤੋਂ।
ਵਾਹ ਜੀ ਵਾਹ, ਬਹੁਤ ਖੁਸ਼ੀ ਦੀ ਗੱਲ ਹੈ। ਅੱਜ ਕ੍ਰਿਸ਼ਨ ਅਸ਼ਟਮੀ ਦਾ ਜਿਹੜਾ ਤਿਉਹਾਰ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ, ਪਰ ਬਾਹਰ ਦੇਖ ਰਹੇ ਹਾਂ ਕਿ ਬਰਸਾਤ ਬਹੁਤ ਹੈ, ਪਰ ਅੰਦਰ ਹੈ ਜਿਹੜਾ ਸੰਗਤਾਂ ਦਾ ਹੜ੍ਹ ਆਇਆ ਹੋਇਆ ਹੈ। ਕਿਵੇਂ ਲੱਗਦਾ ਤੁਹਾਨੂੰ?
ਬਹੁਤ ਵਧੀਆ ਲੱਗ ਰਿਹਾ।
ਜੀ, ਕਿੰਨੇ ਕੁ ਸਾਲ ਹੋ ਗਏ ਤੁਸੀਂ ਜਿਹੜਾ
ਝਾਕੀਆਂ ਕਰਦੇ ਨੂੰ? ਮੈਨੂੰ 20 ਸਾਲ ਹੋ ਗਏ।
ਇਸੇ ਖੇਤਰ ਦੇ ਵਿੱਚ ਕੰਮ ਕਰਦੇ ਨੂੰ। ਇਸ ਤੋਂ ਬਿਨਾਂ ਤੁਸੀਂ ਹੋਰ ਕਿਸੇ ਮੰਡਲੀ ਚੋਂ, ਕਿਹੜੀ ਚ?
ਮਾਂ ਸਰਸਵਤੀ ਜਾਗਰਣ ਮੰਡਲ।
ਜੀ, 20 ਸਾਲ ਤੋਂ ਕੰਮ ਕਰ ਰਹੇ ਹੋ, ਠੀਕ ਹੈ। ਇਹ ਝਾਕੀਆਂ ਇਹੀ ਜਿਹੜੀਆਂ ਕਰਦੇ ਹੋ ਤੁਸੀਂ?
ਨਾ, ਵੈਸੇ ਤਾਂ ਮੇਰਾ ਕੰਮ ਦੁਪੱਟੇ ਡਾਈ ਦਾ ਹੈ।
ਜੀ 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 ਜੀ। ਅੱਛਾ, ਕ੍ਰਿਸ਼ਨ ਜੀ ਮਹਾਰਾਜ।
ਇਹ ਮੇਰਾ ਬੇਟਾ ਹੈ।
ਜੀ, ਤੁਹਾਡਾ ਨਾਮ ਕੀ ਹੈ?
ਜਸ਼ਨਦੀਪ ਰਾਮ।
ਜਸ਼ਨ ਜੀ, ਤੁਸੀਂ ਪਹਿਲਾਂ ਵੀ ਕਦੇ ਬਣੇ ਹੋ ਕ੍ਰਿਸ਼ਨ ਜੀ ਜਾਂ ਪਹਿਲੀ ਵਾਰ ਬਣੇ ਹੋ?
ਪਹਿਲਾਂ ਹੀ ਬਹੁਤ ਵਾਰ ਬਣੇ।
ਬਹੁਤ ਵਾਰ ਬਣੇ ਹੋ। ਕਿਵੇਂ ਲੱਗਦਾ ਹੈ, ਕਿਉਂਕਿ ਜਦੋਂ ਹਰ ਵਾਰ ਇਸ ਤਰ੍ਹਾਂ ਦੀਆਂ ਜਿਹੜੀਆਂ ਤਿਉਹਾਰ ਆਉਂਦੇ ਨੇ, ਤੁਸੀਂ ਝਾਕੀਆਂ ਕਰਦੇ ਹੋ ਤੇ ਕ੍ਰਿਸ਼ਨ ਜੀ ਬਣਦੇ ਹੋ, ਕਿਵੇਂ ਮਹਿਸੂਸ ਹੁੰਦਾ ਤੁਹਾਨੂੰ?
ਬਹੁਤ ਵਧੀਆ ਮਹਿਸੂਸ ਹੁੰਦਾ ਹੈ।
ਜੀ, ਇਸ ਤੋਂ ਬਾਅਦ ਹੁਣ ਤੁਸੀਂ ਸਟੇਜ ਤੇ ਜਾਣਾ ਹੈ?
ਹਾਂਜੀ।
ਪਰਫਾਰਮ ਕਰਨਾ ਹੈ? ਜੀ, thank you ਜੀ।
ਸਾਡੀ ਸਾਰੀ ਪੁਲਿਸ ਟੀਮ ਆ ਜਿਹੜੀ ਸ਼ਹਿਰ ਦੇ ਅੰਦਰ ਜਾਂ ਮੰਦਰਾਂ ਦੇ ਵਿੱਚ ਸਾਡੀ ਤੇਜ਼ ਹੈ ਜੀ। ਅਸੀਂ ਪੂਰੀ ਜਾਣੀ ਕਿ ਲੋਕਾਂ ਦੀ ਸੁਰੱਖਿਆ ਦੇ ਮੱਦੇਨਜ਼ਰ ਰੱਖਦੇ ਹੋਏ ਸਾਡੇ ਵੱਲੋਂ ਕਿਸੇ ਵੀ ਤਰ੍ਹਾਂ ਦੀ ਕੋਈ ਢਿੱਲ ਨਹੀਂ ਗੀ, ਮਾੜੇ ਅਨਸਰਾਂ ਨੂੰ ਅਸੀਂ ਜਵਾਬ ਦੇਵਾਂਗੇ।
ਸਹੀ ਹੈ। ਪ੍ਰਸ਼ਾਸਨ ਲਗਾਤਾਰ ਬਗੈਰ ਛੁੱਟੀ ਤੋਂ ਆਪਣੀ ਲੋਕਾਂ ਤੇ ਸੇਵਾ ਕਰਦਾ ਹੈ, ਤਾਂ ਕਿਵੇਂ ਲੱਗਦਾ, ਪਰਿਵਾਰ ਨਾਲ ਲੱਗਦਾ?
ਬੜਾ ਆਨੰਦ ਆ ਰਿਹਾ ਜੀ ਸਾਨੂੰ, ਬੜੀ ਖੁਸ਼ੀ ਆ ਰਹੀ ਆ, ਕਿਉਂਕਿ ਲੋਕਾਂ ਨੂੰ ਮਿਲ ਕੇ ਸਾਨੂੰ ਬੜੀ ਖੁਸ਼ੀ ਆ ਰਹੀ ਆ, ਬਹੁਤ ਜ਼ਿਆਦਾ ਖੁਸ਼ੀ ਆ ਰਹੀ ਹੈ ਜੀ। ਲੋਕ ਆਪਦੀ ਜਾਣੀ ਕਿ ਮਨਮਰਜ਼ੀ ਨਾਲ ਆਪਣੇ ਮੱਥਾ ਟੇਕਦੇ ਨੇ, ਅਸੀਂ ਉਹਨਾਂ ਬਿਲਕੁਲ, ਬਿਲਕੁਲ ਜੀ, ਸਾਡਾ ਇਹ ਛੋਟਾ ਸ਼ਹਿਰ ਹੈਗਾ, ਸਾਡੇ ਇੱਕ ਦੂਸਰੇ ਨਾਲ ਜਾਣ ਪਹਿਚਾਣ ਹੈਗੀ ਅਸੀਂ ਸਾਰੇ, ਬੜਾ ਆਨੰਦ ਆ ਰਿਹਾ ਜੀ।
ਤਾਂ ਸੁਰੱਖਿਅਤ ਸਮਝਦੇ ਨੇ ਲੋਕ ਵੀ ਆਪਣੇ ਆਪ